ਲਓ ਵੀ, ਡੈਡੀ ਸਾਡੇ ਦਵਾਈ ਲਿਖ ਰਹੇ ਆ। ਕਿੰਨੀਆਂ ਦਵਾਈਆਂ ਲਿਖ ਲਈਆਂ ਡੈਡੀ ਹੁਣ ਤੱਕ? ਵਰਤੀਆਂ ਕਿੰਨੀਆਂ, ਇਹ ਦੱਸੋ। ਕਿ ਐਂ ਦੱਸ ਦਿੰਦੇ ਹੁੰਦੇ ਹੋ ਅੱਗੇ ਕਿਸੇ ਨੂੰ ਫਰਕ ਪੈ ਜਾਂਦਾ?
ਅੱਗੇ ਦੱਸ ਦਿੰਦੇ ਆ, ਫਰਕ ਪੈ ਜਾਂਦਾ।
ਦੱਸਿਆ ਜਾਂਦਾ ਹਨਾ। ਜਿਵੇਂ ਇੱਕ ਵਾਰੀ ਤੁਸੀਂ ਸਾਨੂੰ ਦੱਸਦੇ ਸੀ, ਐਸਿਡਿਟੀ ਦਾ ਦੱਸਦੇ ਸੀ। ਫੋਨ ਚ ਆਉਂਦੀਆਂ, ਠੀਕ ਹੈ, ਜਿਹੜੀਆਂ ਤੁਸੀਂ ਖਬਰਾਂ ਹੀ ਸੁਣਦੇ ਹੁੰਦੇ ਹੋ, ਉਹ ਦੇਖ ਕੇ ਫਿਰ ਡਾਇਰੀ ਤੇ ਲਿਖ ਲੈਂਦੇ ਹੋ। ਲਓ ਵੀ, good morning, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel Mr and Mrs Sibia Couple. ਚਾਹ ਤੋਂ ਸ਼ੁਰੂਆਤ ਹੁੰਦੀ ਹੈ ਦਿਨ ਦੀ। ਲਓ ਵੀ, ਮੌਸਮ ਹੋਇਆ ਪਿਆ ਬਹੁਤ ਵਧੀਆ ਤੇ ਆਪਾਂ ਹੁਣ ਜਾਂਦੇ ਹਾਂ ਜੁਝਾਰ ਨੂੰ, ਦੇਖਦੇ ਹਾਂ ਉੱਪਰ। ਚਾਹ ਪੀ ਲਈ ਹੈ, ਮੰਮੀ ਵਰਗੇ ਰੋਟੀ ਦਾ ਵੇਲਾ ਹੋ ਗਿਆ, ਆਪਾਂ ਚਾਹ ਪੀ ਕੇ ਹਟੇ। ਬਾਕੀ ਮੌਸਮ ਵੀ ਗੁੱਡ ਹੋਇਆ ਪਿਆ ਅੱਜ ਤਾਂ, ਮੈਨੂੰ ਲੱਗਦਾ ਮੀਂਹ ਆਊਗਾ। ਲਓ ਵੀ, ਬੇਨਤੀ ਬੋਲੀ ਜਾਂਦੀ ਆ, ਕਹਿੰਦੇ ਲਾਲ ਰੰਗ ਦਾ ਬੱਕਰਾ ਗੁੰਮ ਗਿਆ ਬਈ ਕਿਸੇ ਦਾ। ਜੇ ਕਿਸੇ ਦੇ ਘਰੇ ਬੱਕਰਾ ਉਹਨਾਂ ਦਾ ਤਾਂ ਵਾਪਸ ਕਰ ਆਇਓ, ਭਾਲਦੇ ਫਿਰਦੇ ਆ ਵਿਚਾਰੇ। ਲਓ ਵੀ, ਆ ਗਿਆ ਬੱਦਲ ਚੜ੍ਹ ਕੇ ਆ ਗਿਆ। ਰਿੱਕੀ ਕਹਿੰਦੇ ਮੈਨੂੰ ਚਾਹ ਲਿਆ ਦੇ। ਅੱਜ ਵਾਲ ਇੰਨੇ ਸੋਹਣੇ ਲੱਗੀ ਜਾਂਦੇ। ਕੱਲ੍ਹ ਮੈਂ ਨਵਾਂ ਸ਼ੈਂਪੂ ਤੇ ਕੰਡੀਸ਼ਨਰ ਯੂਜ਼ ਕੀਤਾ ਸੀ, ਰਿਜ਼ਲਟ ਤਾਂ ਮੈਨੂੰ ਵਧੀਆ ਲੱਗਿਆ। ਆਪਾਂ ਰਿੱਕੀ ਨੂੰ ਚਾਹ ਲੈ ਜਾਈਏ, ਚਾਹ ਫੜਾ ਆਈਏ, ਠੀਕ ਹੈ, ਕਿਉਂਕਿ ਅੱਜ ਆਉਣਾ ਗਾ ਆਪਣੇ ਨੇ ਵੀਰਪਾਲ ਵਰਗਿਆਂ ਨੇ, ਪੇਂਡੂ ਵੀਰੇ ਨੇ, ਉਹਨਾਂ ਨੇ ਇੱਥੇ ਸੈਲੂਨ ਆਉਣਾ ਗਾ, ਠੀਕ ਹੈ, ਤੇ ਆਪਾਂ ਵੀ ਮਿਲਾਂਗੇ ਉਹਨਾਂ ਨੂੰ ਜਾ ਕੇ। ਪਹਿਲਾਂ ਆਪਾਂ ਚਾਹ ਲੈ ਜਾਈਏ ਰਿੱਕੀ ਵਾਸਤੇ। ਸਵੇਰੇ ਸਵੇਰੇ ਚਾਹ ਤੋਂ ਬਿਨਾਂ ਉਹ ਵੀ ਨਹੀਂ ਬੈੱਡ ਛੱਡਦੇ ਜਿੰਨਾ ਟਾਈਮ ਚਾਹ ਨਾ ਮਿਲੇ। ਗਰਮ ਕਰ ਲਈਏ ਪਹਿਲਾਂ, ਗਰਮ ਕਰਕੇ ਫਿਰ ਲੈ ਜਾਂਦੇ। ਤੇ ਇੱਕ ਅੱਜ ਸਾਡੀ ਗਗਨ ਦਾ ਜਨਮ ਦਿਨ ਆ। ਪਿਛਲੀ ਵਾਰ ਵੀ ਅਸੀਂ ਸੈਲੀਬ੍ਰੇਟ ਕੀਤਾ ਸੀ ਗਗਨ ਦਾ ਜਨਮ ਦਿਨ, ਕਿਉਂਕਿ ਜਦੋਂ ਕੁੜੀਆਂ ਮੇਰੇ ਕੋਲ ਕੰਮ ਕਰਦੀਆਂ। ਲਓ ਵੀ, ਸਾਉਣ ਦੇ ਮਹੀਨੇ ਵਿੱਚ ਪੈਂਦੀ ਬਰਸਾਤ ਹੋਵੇ। ਆ ਚੱਕੋ, ਇਹ ਸਾਉਣ ਮਹੀਨਾ ਇੱਥੋਂ ਪਤਾ ਲੱਗ ਜਾਂਦਾ, ਬਿਨ ਬੁਲਾਇਆ ਮੀਂਹ ਆਉਂਦਾ ਹੈ। ਪੂਰਾ ਡਿੱਗਿਆ ਕੇਰਾਂ ਜੀ ਤਾਂ, ਬਾਕੀ ਮਿੰਨੀ ਮਿੰਨੀ ਕਣੀ ਪਈ ਜਾਂਦੀ ਹੈ। ਠੀਕ ਹੈ, ਸਾਉਣ ਦਾ ਮਹੀਨਾ ਆ ਗਿਆ, ਵੰਗਾਂ ਵੁੰਗਾਂ ਚੜਾਉਣ ਦਾ। ਰਿੱਕੀ, ਬੋਲੀ ਯਾਦ ਆ ਗਈ, ਸਾਉਣ ਮਹੀਨਾ ਦਿਨ ਤੀਆਂ ਦਾ, ਗੋਡੇ ਗੋਡੇ ਘਾਹ, ਵੇ ਮੈਂ ਵੱਟੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ। ਸਾਉਣ ਦੇ ਮਹੀਨੇ ਵੇ ਤੂੰ ਆ ਗਿਆ ਗੱਡੀ ਜੋੜ ਕੇ, ਮੈਂ ਨੀ ਸਹੁਰੇ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ। ਲਓ ਵੀ, ਆਪਾਂ ਹੋ ਗਏ ਤਿਆਰ, ਆਪਾਂ ਹੋ ਗਏ ਰੈਡੀ, ਠੀਕ ਆ। ਰਿੱਕੀ ਉੱਪਰ ਹਜੇ ਪਰਨਾ ਬੰਨ੍ਹੀ ਜਾਂਦੇ ਨੇ, ਸਭ ਤੋਂ ਵੱਧ ਰਿੱਕੀ ਲਵਾਉਂਦੇ ਨੇ। ਓਪੋਜਿਟ ਹੋਏਗਾ ਸਾਡਾ ਕੰਮ, ਨਹੀਂ ਤਾਂ ਕੁੜੀਆਂ ਵੱਧ ਟਾਈਮ ਲਵਾਉਂਦੀਆਂ ਹੁੰਦੀਆਂ ਨੇ ਤਿਆਰ ਹੋਣ ਨੂੰ, ਸਾਡੇ ਇੱਥੇ ਰਿੱਕੀ ਵੱਧ ਟਾਈਮ ਲਵਾਉਂਦੇ ਆ ਤਿਆਰ ਹੋਣ ਨੂੰ। ਮੈਂ ਮਿੰਟ 'ਚ ਤਿਆਰ ਹੋ ਕੇ ਆ ਜਾਂਦੀ ਹੁੰਦੀ ਹਾਂ। ਤੇ ਬਾਕੀ ਤੁਸੀਂ ਆਹ ਦੇਖ ਲਓ, ਵਿਹੜਾ ਆਪਣਾ ਪੂਰਾ ਧੋਤਾ ਗਿਆ ਅੱਜ, ਮੰਮੀ ਨੂੰ ਅੱਜ ਝਾੜੂ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ, ਝਾੜੂ ਵਾਲੀ ਭੈਣ ਨੂੰ, ਸੌਰੀ, ਅੱਜ ਝਾੜੂ ਲਗਾਉਣ ਦੀ ਜ਼ਰੂਰਤ ਨਹੀਂ। ਬਸ ਉੱਥੋਂ ਕੱਢ ਕੇ, ਇੱਧਰੋਂ ਕੱਢ ਕੇ ਪੋਚਾ ਲਾ ਦੇਣਗੀਆਂ, ਵਿਹੜਾ ਧੋਤਾ ਜਾਊਗਾ। ਕਿਉਂਕਿ ਅੱਜ ਮੈਨੂੰ ਐਂ ਲੱਗਦਾ ਵੀ ਇਹ ਝੜੀ ਆ ਵੀ ਸ਼ਾਇਦ, ਕਿਉਂਕਿ ਮਿੰਨਾ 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 ਮੀਂਹ ਪਈ ਜਾਂਦਾ, ਪਈ ਜਾਂਦਾ, ਇਹ ਹਟਦਾ ਨਹੀਂ, ਹਨਾ ਮੰਮੀ? ਝੜੀ ਆ ਹਨਾ ਇਹ? ਉਹ ਸਾਉਣ ਮਹੀਨੇ ਦਾ ਪਹਿਲਾ ਮੀਂਹ ਹੈ ਨਾ। ਚੜ੍ਹ ਤਾਂ ਗਿਆ। ਲੈ ਚੜ੍ਹ ਗਿਆ ਸਾਉਣ, ਸਾਉਣ ਚੜ੍ਹ ਗਿਆ, ਸਾਉਣ ਚੜ੍ਹ ਗਿਆ। ਪਰਸੋਂ ਵੀਡੀਓ ਪਾਈ ਹੋਈ ਸੀ ਕਿਸੇ ਨੇ, ਚੂੜੀਆਂ ਚੜ੍ਹਾਈ ਜਾਂਦੇ ਸੀਗੇ, ਚੂੜੀਆਂ ਚੜ੍ਹਾਉਂਦੀਆਂ ਸੀ ਕੁੜੀਆਂ। ਅੱਛਾ, ਪਹਿਲਾਂ ਹੀ ਕਹਿ ਦਿੰਦੀਆਂ ਨੇ, ਠੀਕ ਆ। ਉਹ ਤੀਆਂ ਸਾਉਣ ਮਹੀਨੇ 'ਚ ਚੜ੍ਹਦੀਆਂ ਨੇ ਨਾ, ਵੀ ਜਦੋਂ ਸਾਉਣ ਮਹੀਨਾ ਸਟਾਰਟ ਹੁੰਦਾ ਉਦੋਂ ਤੀਆਂ ਸਟਾਰਟ ਹੋ ਕੇ ਪਹਿਲੀ ਭਾਦੋਂ ਨੂੰ ਖਤਮ ਹੋ ਜਾਂਦੀਆਂ ਨੇ। ਅੱਜ ਜੁਲਾਈ ਹੋ ਗਈ, 14 ਜੁਲਾਈ ਹੋ ਗਈ ਅੱਜ ਫਿਰ। ਬਸ ਫਿਰ, ਹਾਂ ਠੀਕ ਹੈ, ਹਾਂ 14 ਜਾਂ 15 ਦੀ, ਕਿਉਂਕਿ ਤੀਆਂ ਸਟਾਰਟ ਹੋ ਜਾਂਦੀਆਂ ਨੇ ਸਾਉਣ ਮਹੀਨੇ ਚੜ੍ਹਦੇ ਤੇ ਭਾਦੋਂ 'ਚ ਉਹ ਹੋ ਜਾਂਦੀਆਂ ਨੇ, ਖਤਮ ਹੋ ਜਾਂਦੀਆਂ ਨੇ। ਆਪਣੇ ਇੱਥੇ ਪਿੰਡ ਵੀ ਲਾਉਂਦੇ ਹੁੰਦੇ ਆ, ਲਾਉਣਗੇ ਪਿਛਲੀ ਨੰਗਲ ਤਾਂ ਬੜਾ ਭੈੜਾ ਇਕੱਠ ਹੁੰਦਾ, ਫ੍ਰੀ ਹੁੰਦਾ ਨਾਲੇ ਉੱਥੇ ਸਾਰਾ। ਲਓ ਵੀ ਮੰਮੀ ਕਹਿੰਦੀ ਵੀ ਮੈਂ ਸਾਰਾ ਦਿਨ ਇੱਥੇ ਦਰਵਾਜ਼ੇ 'ਚ ਬੈਠੂ। ਮੰਮੀ ਦਰਵਾਜ਼ੇ ਤੇ ਆਪਦਾ ਪੂਰਾ ਹੱਕ ਜਮਾ ਲੈਂਦੇ ਨੇ ਜਦੋਂ ਇੱਥੋਂ ਗੱਡੀ ਬਾਹਰ ਚਲੀ ਜਾਂਦੀ ਹੈ। ਹੁਣ ਕਦੋਂ ਉੱਠੋਗੇ ਇੱਥੋਂ ਮੰਜੇ ਤੋਂ? 4 ਵਜੇ ਜਦੋਂ
ਮੈਂ ਤਾਂ ਕੰਮ ਕਰੂੰ।
ਕੰਮ ਕਰਕੇ ਮਤਲਬ ਵੀ ਰੈਸਟ ਕਰਨ ਵਾਸਤੇ ਮੈਂ ਇੱਥੇ ਬੈਠ ਜੂੰ। ਡੈਡੀ ਵੀ ਇੱਥੇ ਬੈਠਦੇ ਹੁੰਦੇ ਆ ਨਾ।
ਇੱਥੇ ਮੈਨੂੰ ਸੌ ਸਹੇਲੀ ਜਾਂਦੀ ਕਰਦੀ ਬੁਲਾਓ।
ਹਾਂ ਠੀਕ ਹੈ, ਕੈਮਰਾ ਬਣ ਜਾਂਦੇ ਹੋ ਤੁਸੀਂ। ਤੁਸੀਂ ਕੰਮ ਨਿਬੇੜ ਕੇ ਇੱਥੇ ਬੈਠ ਕੇ ਕੈਮਰਾ ਬਣ ਜਾਂਦੀ ਹੈ ਸਾਡੀ ਮੰਮੀ ਇੱਥੇ ਦਰਵਾਜ਼ਾ, ਕਿਉਂਕਿ ਇੱਥੋਂ ਆਇਆ ਨਾ ਬਾਹਰ ਕੋਈ ਲੰਘਦਾ ਟੱਪਦਾ ਅਗਲਾ ਵਧੀਆ ਬੁਲਾ ਕੇ ਜਾਂਦਾ ਗਾ, ਫਿਰ ਮੰਮੀ ਦਾ ਜੀ ਲੱਗਿਆ ਰਹਿੰਦਾ, ਕਿਉਂਕਿ ਮੰਮੀ ਡੈਡੀ ਘਰੇ ਜਮੀ ਇਕੱਲੇ ਹੋ ਜਾਂਦੇ। ਡੈਡੀ ਵੀ ਨਹੀਂ ਹੁੰਦੇ, ਡੈਡੀ ਖੇਤ ਚਲੇ ਜਾਂਦੇ, ਮੰਮੀ ਜਮੀ ਇਕੱਲੀ ਰਹਿ ਜਾਂਦੀ ਹੈ। ਹੁਣ ਗੁੰਤਾਜ ਆਊ, ਗੁੰਤਾਜ ਕਿੰਨੇ ਵਜੇ ਆਊ ਸਕੂਲੋਂ? 3:30, 4 ਵਜੇ ਆਊ ਗੁੰਤਾਜ। ਉਦੋਂ ਦੇਖ ਲਓ ਅਸੀਂ ਆਥਣੇ ਆਵਾਂਗੇ, ਵੀਰਾ ਵੀ ਆਥਣੇ ਆਉਂਦਾ ਹੁੰਦਾ।
ਉਹ ਵੀ ਬਣ ਜਾਊ।
ਵੀਰਾ ਵੀ 5 ਕੁ ਵਜੇ ਆਊ। ਲਓ ਬਾਈ, ਹੋ ਗਏ ਰੈਡੀ ਤੇ ਜੁਝਾਰ ਸਿੰਘ ਜੀ ਉੱਠ ਖੜੇ ਨੇ, ਜੁਝਾਰ ਦੇ ਪਾਪਾ ਵੀ ਰੈਡੀ ਹੋ ਗਏ ਨੇ। ਠੀਕ ਹੈ, ਦੇਖੋ ਸਾਨੂੰ ਤਿੰਨਾਂ ਨੂੰ ਗਾਇਸ। ਜੁਝਾਰ ਦੀ ਗੁੱਡ ਮਾਰਨਿੰਗ ਹੋਈ ਆ ਹਲੇ ਹੁਣ। ਮੈਨੂੰ ਜਿਹੜੀ ਚੀਜ਼ ਮੰਮੀ ਨੇ ਲੈਣ ਵਾਸਤੇ ਭੇਜਿਆ ਸੀ ਉੱਤੇ, ਉਹ ਮੈਂ ਲੈ ਕੇ ਨਹੀਂ ਆਈ। ਗੱਡੀ ਚਾਬੀ ਨੀਚੇ ਆ, ਸ਼ੁਕਰ ਹੈ ਮੈਨੂੰ ਯਾਦ ਆ, ਗੱਡੀ ਚਾਬੀ ਨੀਚੇ ਆ। ਚਲੋ ਵਾਪਸ ਜਾਨੀ ਆ ਮੰਮੀ ਮੈਂ ਜੁਝਾਰ ਨੂੰ ਉਤਾਰ ਕੇ। ਜਾ ਪੁੱਤ, ਉੱਥੇ ਪਾਪੇ ਕੋਲ ਖੜ ਜਾ। ਕਰ ਲੋ ਚਾਹ ਦਾਦੀ ਨਾਲ, ਚਾਹ ਕਰਕੇ ਆਓ ਦਾਦੀ ਨਾਲ।
ਲੈ ਦੇਖੀ ਲੈ। ਓਏ।
ਪਾਪਾ ਬੁਲਾਈ ਜਾਂਦੇ, ਆਜੋ ਆਜੋ ਜੀ। ਪਾਪਾ ਨੇ ਗੱਡੀ ਸਟਾਰਟ ਕਰ ਲਈ। ਜੁਝਾਰ ਦੇ ਬੂਟ ਚੱਕ ਲਈਏ ਛੋਟੇ ਜਿਹੇ ਭਾਈ। ਆਹ ਦੇਖੋ, ਜੁਝਾਰ ਆ ਗਿਆ, ਖੜ ਗਿਆ ਆ ਕੇ ਵੀ ਪਾਪਾ ਨੇ ਗੱਡੀ ਸਟਾਰਟ ਕਰ ਲਈ ਜਾਣ ਵਾਸਤੇ। ਆ ਤੇਰੀ ਫੇਵਰੇਟ ਗੱਡੀ ਹੈ, ਜਾ ਬਹਿ ਜਾ। ਦਾਦਾ ਜੀ ਝੂਟਾ ਲੈ ਲੈ ਦਾਦਾ ਜੀ ਤੋਂ। ਝਾਕਦਾ ਕਿਵੇਂ ਆ ਦੇਖ ਬਿੱਲਾ ਜਿਹਾ। ਲੋ ਵੀ ਚੱਕ ਲਈ ਕੇਨੀ ਆਪਾਂ ਦੁੱਧ ਵਾਲੀ। ਆਹ ਕਿਹਨੇ ਰੱਖਿਆ ਏ? ਆਹ ਕੌਣ ਰੱਖ ਗਿਆ ਗੱਡੀ ਤੇ? ਗੱਡੀ ਦੇ ਮੂਹਰੇ ਰੱਖਿਆ ਪਿਆ ਸੀ। ਤੁਸੀਂ ਰੱਖਿਆ? ਤੁਸੀਂ ਰੱਖਿਆ ਸੀ? ਉਧਰ ਰੱਖਿਆ ਸੀ। ਦੇਖ ਲਓ, ਕੱਢ ਕੇ ਲਿਆਏ, ਉਹਨਾਂ ਨੂੰ ਨਹੀਂ ਪਤਾ ਲੱਗਿਆ। ਡੈਡੀ ਨੇ ਰੱਖਿਆ ਸੀ। ਆ ਗਈ ਮੈਂ। ਇਹ ਚਾਹੁੰਦਾ ਉਤਰਨਾ। ਲਓ ਬਈ ਗਾਇਜ਼, ਆਪਾਂ ਪਹੁੰਚ ਗਏ ਬੁਟੀਕ ਤੇ। ਇੱਧਰ ਮੈਕੂ ਚਾਹ ਪੀ ਰਹੀ ਹੈ, ਮੈਂ ਵੀ 2 ਦਿਨਾਂ ਬਾਅਦ ਮੈਂ ਸਹੀ ਬੁਟੀਕ ਤੇ ਆਈ ਹਾਂ। ਸੈਚਰਡੇ ਨੂੰ ਵਿਆਹ ਸੀਗਾ ਤੇ ਸੰਡੇ ਦੀ ਛੁੱਟੀ ਸੀਗੀ, 2 ਦਿਨਾਂ ਬਾਅਦ ਬੁਟੀਕ ਤੇ ਪਧਾਰੇ ਆ। 2 ਦਿਨਾਂ ਬਾਅਦ ਆਏ ਤੇ ਆਪਣੇ ਕੋਲ ਆ ਗਿਆ ਪਾਰਸਲ। ਠੀਕ ਹੈ, ਪਾਰਸਲ ਰਿਸੀਵ ਹੋਇਆਗਾ। ਇਹਦੇ ਵਿੱਚ ਮੈਨੂੰ ਲੱਗਦਾ ਵੀ ਬੈਗ ਨੇ, ਪਰਸ ਨੇ। ਦੋ ਪਰਸ ਆਏ ਸੀਗੇ ਕੇਡੀ ਬੈਗਸ ਵਰਲਡ ਵੱਲੋਂ। ਜਿਹੜਾ ਤੁਸੀਂ ਮੈਨੂੰ ਪੁੱਛਦੇ ਹੁੰਦੇ ਨਾ, ਪਰਸ ਕਿੱਥੋਂ ਮੰਗਾਉਂਦੀ ਮਨਪ੍ਰੀਤ, ਕਿੱਥੋਂ ਮੰਗਾਉਂਦੀ? ਆਹ ਮੰਗਾਇਆ ਸੀ ਨਾ ਇੱਕ। ਇੱਕ ਤੁਸੀਂ ਮੈਨੂੰ ਆਹ ਬੜਾ ਪੁੱਛਦੇ ਹੁੰਦੇ ਹੋ, ਆਹ ਵਾਲਾ ਕੋਟਸ ਦਾ ਸੀ, ਆਹ ਮਾਈਕਲ ਕੋਰਸ ਦਾ ਸੀਗਾ। ਤੇ ਬਾਕੀ ਤੁਸੀਂ ਕਹਿੰਦੇ ਸੀ ਨਾ ਵੀ ਹਾਂ ਵੀਰੇ, ਫਸਟ ਕਾਪੀ ਹੁੰਦੇ ਆ, ਫਸਟ ਕਾਪੀ ਹੁੰਦੇ ਆ ਇਹ। ਤੇ ਬਾਹਰੋਂ ਤਾਂ ਬਹੁਤ ਮਹਿੰਗੇ ਮਿਲਦੇ ਆ, ਬਟ ਇਹ ਫਸਟ ਕਾਪੀ ਬਿਲਕੁਲ ਸੇਮ ਹੁੰਦੇ ਆ ਬਾਹਰਲੇ ਨਾਲ ਦੇ, ਕੋਈ ਫਰਕ ਨਹੀਂ ਹੁੰਦਾ। ਮੈਂ ਇਹ ਮਿਲਾ ਕੇ ਦੇਖੀ ਹੋਈ ਹੈ ਇੱਕ ਇੱਕ ਚੀਜ਼, ਠੀਕ ਹੈ, ਬਟ ਸਸਤੇ ਪੈ ਜਾਂਦੇ ਆ, ਸ਼ੌਂਕ ਪੂਰਾ ਹੋ ਜਾਂਦਾ। ਇਹਦੇ ਵਿੱਚ ਸੇਮ ਹੁੰਦੀ ਹੈ ਚੀਜ਼ ਸੇਮ। ਆ ਖੋਲਾਂਗੇ ਆਪਾਂ ਤੇ ਖੋਲ ਕੇ ਨਾਲੇ ਇਹਦੀ ਵੀਡੀਓ ਬਣਾ ਲਾਂਗੇ, ਨਾਲੇ ਤੁਹਾਨੂੰ ਦਿਖਾਵਾਂਗੇ। ਚਾਹ ਹੋਰ ਪੀਣ ਨੂੰ ਜੀ ਕਰਿਆ ਯਾਰ, ਚਾਹ ਬਹੁਤ ਸਵਾਦ ਬਣੀ ਆ। ਬੇਅੰਤ, ਮੈਂ ਕਿਹਾ 2 ਦਿਨਾਂ ਬਾਅਦ ਦਰਸ਼ਨ ਦੇ ਹੀ ਦਿੱਤੇ।
ਹਾਂਜੀ, ਜ਼ਰੂਰ ਦੇਣੇ ਚਾਹੀਦੇ।
<laughs> ਸੂਟ ਜਿਹੜੇ ਜਿਹੜੇ ਰੈਡੀ ਹੋ ਗਏ ਕੱਢ ਦੋ ਫਿਰ ਉਹ।
ਹਾਂਜੀ।
ਸੂਟ ਜਿਹੜੇ ਜਿਹੜੇ ਰੈਡੀ ਹੋ ਗਏ। ਸੌਣ ਕਿੱਥੇ ਚੜੂ ਯਾਰ? ਮੈਂ ਅੱਜ ਸਾਰਿਆਂ ਨੂੰ ਕਹਤਾ, ਮੈਂ ਕਿਹਾ ਸੌਣ ਚੜ ਗਿਆ। ਸੌਣ ਚੜਿਆ ਤਾਂ ਨਹੀਂ ਹਲੇ?
ਇਹਨੂੰ ਮੈਂ ਕੋਲ ਬਤਾਉਂਗਾ।
ਨਹੀਂ, ਹਜੇ ਨਹੀਂ। ਚੂੜੀਆਂ ਪਵਾਵਾਂਗੇ ਆਪਾਂ ਬੰਜਾਰੇ ਤੋਂ। ਠੀਕ ਹੈ, ਸਾਰਿਆਂ ਨੇ ਨਾਲੇ ਮਹਿੰਦੀ ਲਵਾਵਾਂਗੇ। ਇੱਥੇ ਆਪਾਂ ਛੋਟਾ ਜਿਹਾ ਫੰਕਸ਼ਨ ਰੱਖਾਂਗੇ ਬੁਟੀਕ ਤੇ, ਫਿਰ ਸਾਰਿਆਂ ਵਾਸਤੇ ਆਪਾਂ ਹੀ ਬਣਾਵਾਂਗੇ ਚੌਲ, ਮਿੱਠੇ ਚੌਲ ਬਣਾ ਲਾਂਗੇ, ਹੈਨਾ? ਵਧੀਆ ਲੱਗੂ ਪੂਰਾ। ਹਾਂ, ਤੁਸੀਂ ਉਹ ਬਣਾਓਗੇ, ਕੁਕਿੰਗ ਮੈਡਮ ਤੁਸੀਂ ਬਣਾਓਗੇ। ਲਓ ਬਈ, ਮੇਰੇ ਬਹੁਤ ਹੀ ਪਿਆਰੇ ਕਲਾਇੰਟ ਦੇ ਸੂਟ ਪੈਕ ਹੋ ਗਏ ਨੇ। ਚਾਰ ਸੂਟ ਸੀਗੇ ਇਹਨਾਂ ਦੇ, ਰਮਨ ਕੁੜੀ ਦਾ ਨਾਮ ਆ। ਹੈਂਡ ਵਰਕ ਵਾਲਾ ਸੂਟ ਸੀ, ਆਹ ਕਾਟਨ ਪ੍ਰਿੰਟਡ ਸੂਟ ਸੀਗਾ, ਆਹ ਮਸ਼ੀਨ ਵਰਕ ਵਾਲਾ ਸੂਟ ਸੀਗਾ, ਇਹਦੇ ਬਹੁਤ ਆਰਡਰ ਸੀਗੇ, ਤੇ ਆਹ ਵਾਲਾ ਕੋਟ ਸੈੱਟ। ਇਹ ਚਾਰੇ ਸੂਟ ਆਪਾਂ ਕਰ ਰਹੇ ਹਾਂ ਡਿਸਪੈਚ। ਲਓ ਵੀ, ਇਹਦੇ ਨਾਲ ਦਾ ਇੱਕ ਸੂਟ ਸਟਿਚ ਹੋ ਕੇ ਚਲਾ ਗਿਆ ਸੀ, ਇੱਕ ਅਨਸਟਿਚ ਭੇਜਤਾ ਸੀਗਾ ਤੇ ਇੱਕ ਅੱਜ ਅਨਸਟਿਚ ਆਪਾਂ ਹੋਰ ਪੈਕ ਕੀਤਾਗਾ। ਇਹ ਵੀ ਆਪਾਂ ਕਰ ਦਈਏ ਪੈਕ ਤੇ ਭੇਜ ਦਈਏ ਅੱਜ।
ਲਓ ਵੀ, ਲਾਸਟ ਸੂਟ ਆ ਸੀਗਾ, ਇਹ ਸਟਿਚ ਕਰਕੇ ਭੇਜਣਾ ਸੀ, ਇਹ ਸਟਿਚ ਹੋ ਗਿਆ। ਇੱਕ ਇਹ ਭੇਜ ਦੇਣੇ, ਇੱਕ ਉਹ ਅਨਸਟਿਚ ਪੈਕ ਕਰਤਾ। ਲਓ ਬਈ, ਹੁਣ ਆਪਾਂ ਪੇਂਡੂ ਵੀਰੇ ਹੋਰੀ ਆ ਗਏ ਤਪੇ, ਠੀਕ ਆ। ਅੱਜ ਅਸੀਂ ਕਿਸੇ ਸੈਲੂਨ ਤੇ ਇਕੱਠੇ ਹੋਣਾਗਾ ਤੇ ਕਿਉਂਕਿ ਉੱਥੇ ਉਹ ਵੀ ਕੰਮ ਕਰਵਾਉਣ ਆਏ ਸੀ ਤੇ ਆਪਾਂ ਵੀ ਥੋੜਾ ਜਿਹਾ ਕੰਮ ਕਰਵਾਉਣਾਗਾ। ਤੇ ਰਿੱਕੀ ਬੈਠੇ ਨੇ ਗੱਡੀ 'ਚ ਤੇ ਆਪਾਂ ਚੱਲੇ ਆ। ਕੰਮ ਆਪਾਂ ਨਿਬੇੜ ਲਿਆ ਸੀ ਬੁਟੀਕ ਦਾ ਸਾਰਾ। ਉਹਨਾਂ ਦੇ ਹੁਣ ਫੋਨ ਆਈ ਜਾਂਦੇ ਆ, ਹੁਣ ਆਪਾਂ ਉਹਨਾਂ ਕੋਲ ਚੱਲੇ ਆ। ਪਰਸ ਮੈਂ ਤੁਹਾਨੂੰ ਆ ਕੇ ਦਿਖਾਉਣੀ ਆ। ਅੱਜ ਜਿਹੜਾ ਮੌਸਮ ਆ, ਉਹ ਪੂਰਾ ਠੰਡਾ ਆ ਨਾ। ਅੱਜ ਜੁਝਾਰ ਨੂੰ ਵੀ ਦਵਾ ਦਵਾ ਗੇੜੇ ਬੁਟੀਕ ਦੇ ਮੂਹਰੇ ਔਕਾਤ ਆ ਉਹਨੂੰ ਮੈਂ ਕਹਣੇ ਨਾ। ਹੁਣ ਤਾਂ ਰੋਟੀ ਖਾ ਲਈ ਉਹਨੇ, ਖੇਡੀ ਜਾਂਦਾ। ਮੈਂ ਕਿਹਾ ਹਜੇ ਨਵਾਉਣ ਦੇ ਨਹੀਂ ਆਪਾਂ ਇਹਨੂੰ, ਮੈਂ ਕਿਹਾ ਇਹਨੂੰ ਖੇਡ ਲੈਣ ਦੋ, ਥੱਕ ਜਾਣ ਦੋ ਇਹਨੂੰ ਪੂਰਾ ਪੂਰਾ। ਅੱਜ ਮੌਸਮ ਵਧੀਆ ਸੀਗਾ, ਤਾਂ ਕਰਕੇ ਉਹਨੂੰ ਪੂਰਾ ਮੈਂ ਕਿਹਾ ਉਹਨੂੰ ਖੇਡਣ ਦੋ ਜਿੰਨਾ ਖੇਡਿਆ ਜਾਂਦਾ ਉਥੋਂ। ਠੰਡਾ ਮੌਸਮ ਆ, ਗਰਮੀ ਘਟ ਗਈ। ਬਾਕੀ ਸਾਉਣ ਤਾਂ ਗਰਮੀ ਘਟ ਹੀ ਜਾਂਦੀ ਹੈ, ਵਧੀਆ ਮੌਸਮ ਹੀ ਰਹਿੰਦਾ ਗਰਮੀ ਗਰਮੀ। ਤੇ ਆਪਾਂ ਪਹੁੰਚ ਗਏ ਤਪੇ ਤੇ ਹੁਣ ਆਪਾਂ ਜਾਂਦੇ ਆ ਸੈਲੂਨ। ਸੈਲੂਨ ਜਾ ਕੇ ਮਿਲਦੇ ਆ ਸੱਜਣ ਮਿੱਤਰ ਪਿਆਰਿਆਂ ਨੂੰ। ਇੱਥੇ ਮੀਂਹ ਵਧੀਆ ਪੈ ਗਿਆ ਨਾ ਤਪੇ ਵੀ ਕੱਲ ਪਰਸੋਂ ਆ ਦੇਖੋ। ਲਓ ਵੀ, ਪਹੁੰਚ ਗਏ ਤਪਾ ਮੰਡੀ। ਤਪਾ ਮੰਡੀ ਵੀ ਬਹੁਤ ਕੰਮ ਕੀਤਾ ਹਨਾ, ਚੁੰਨੀਆਂ ਡਾਈ ਤੋਂ ਲੈ ਕੇ। ਜਦੋਂ ਮੇਰਾ ਘਰੇ ਕੰਮ ਹੁੰਦਾ ਸੀ, ਉਦੋਂ ਮੈਨੂੰ ਤਪਾ ਨੇੜੇ ਹੁੰਦਾ ਸੀ। ਬਾਹਲਾ ਕੰਮ ਕੀਤਾ ਤਪੇ ਵੀ, ਹਨਾ ਰਿੱਕੀ? ਬਹੁਤ ਅਸੀਂ ਤਪੇ ਸੁਬਾਹ, ਦੁਪਹਿਰੇ, ਸ਼ਾਮ ਦੋ ਦੋ ਤਿੰਨ ਤਿੰਨ ਗੇੜੇ ਲੱਗ ਜਾਂਦੇ ਸੀਗੇ। इस तपा मंडी के साथ भी बड़ा प्यार है। ਲੋ ਵੀ, ਤਪਾ ਨਾ ਫਿਰ। ਲੋ ਵੀ, ਆਪਾਂ ਪਹੁੰਚ ਗਏ ਕਿਰਨ ਬਿਊਟੀ ਸੈਲੂਨ। ਇੱਥੇ ਆਉਣਾ ਸੀ ਅੱਜ ਅਸੀਂ, ਇੱਥੇ ਇਕੱਠੇ ਹੋਣਾ ਸੀ। ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਹੋ? ਸਤਿ ਸ੍ਰੀ ਅਕਾਲ, ਕੈਸੇ ਹੋ? ਮੇਰੀ ਭੈਣ ਕਿਰਨਾ ਬਾਈ, ਠੀਕ ਹੈ, ਸਾਡੀ ਭੈਣ ਕਿਰਨਾ ਤਪੇ ਵਾਲੀ। ਸਤਿ ਸ਼੍ਰੀ ਅਕਾਲ। ਇਹ ਸਾਡੀ ਭੈਣ ਵੀਰਪਾਲ ਗੋਨਿਆਣੇ ਵਾਲੀ ਤੇ ਮਨਪ੍ਰੀਤ ਕੌਰ ਭੈਣ ਸੀਵੀਆ ਬੁਟੀਕ ਵਾਲੀ, ਬਰਨਾਲੇ ਵਾਲੀ, ਕੁਲਸਾ ਵਾਲੀ।
ਦੀ ਨੂੰ ਮੈਂ ਹੁਣੇ ਕਹੀ ਜਾਂਦਾ ਸੀ।
ਹਾਂ।
ਦੀ ਕਹਿੰਦੇ ਆਉਣਗੇ, ਮੈਂ ਕਿਹਾ ਹਾਂ ਆਉਣਗੇ।
ਲੈ, ਹੋ ਹੀ ਨਹੀਂ ਸਕਦਾ। ਮੈਂ ਕਿਹਾ ਇਹਨਾਂ ਨੂੰ ਵੀ ਮੈਂ ਮੰਡੇ ਆਊਂ, ਮੈਸੇਜ ਤੇ ਗੱਲ ਹੋਈ ਆ।
ਕਹੀ ਜਾਂਦੇ ਸੀ, ਕਹਿੰਦੇ ਕੱਲ ਮੈਂ ਮੈਸੇਜ ਕੀਤਾ ਸੀ।
ਠੀਕ ਹੈ, ਠੀਕ ਹੈ।
ਕ੍ਰੌਕਸ।
ਆਹ ਦੇਖ ਲਓ ਬਾਈ, ਦੋਨੇ ਨਨਾਣ ਭਰਜਾਈ ਨਵੇਂ ਕ੍ਰੌਕਸ ਪਾ ਕੇ ਆਈਆਂ ਨੇ ਅੱਜ।
ਅਸੀਂ ਤਾਂ ਤਪੇ ਤਪੇ ਜਾਣਾ ਸੀ।
ਪਾਣੀ, ਪਾਣੀ, ਪਾਣੀ ਕਿਰਨਾ।
ਪਾਣੀ ਮੈਂ ਕਿੱਦਣ ਦੇ ਲੈ ਆਏ ਆ।
ਕੋਲਡ ਡਰਿੰਕ ਲਿਆ।
ਪਰ ਪਾਏ
ਕੋਲਡ ਡਰਿੰਕ ਲਿਆ, ਕੋਲਡ ਡਰਿੰਕ ਹੀ ਕਿਹਾਗਾ।
ਕਲੋਲ ਡਰਿੰਕ ਕਹਿੰਦੇ, ਕਲੋਲ ਡਰਿੰਕ।
ਕਲੋਲ ਡਰਿੰਕ। ਜੋਰੂ ਨੂੰ ਛੱਡਿਆ ਹੀ ਅੱਜ ਮੈਂ ਵੀ ਤੇਰੇ ਵਾਂਗੂ ਸਿੰਗਲ ਜਿਹੀ ਹੋ ਕੇ ਆਈ ਆ।
ਇਹ ਤਾਂ ਆਪ ਉਤਾਰ ਕੇ ਆਏ ਨੂੰ ਘਰੇ ਵੀ ਇੰਨਾ ਮੀਂਹ ਆ ਬਠਿੰਡੇ।
ਹੈਂ, ਕਿੰਨਾ ਵਧੀਆ ਮੌਸਮ, ਬਾਹਰ ਵੀ ਬੜਾ ਸੋਹਣਾ ਹੋਇਆ ਪਿਆ, ਪੂਰਾ ਵਧੀਆ ਹੋਇਆ ਪਿਆ, ਪੂਰਾ ਵਧੀਆ ਹੋਇਆ ਪਿਆ। ਹੋਰ ਘਰੇ ਠੀਕ ਸੀ ਸਾਰੇ?
All good. ਓ ਬਈ ਤਪਾ ਮੰਡੀ ਵਾਲਿਓ, ਅੱਜ ਆਪਾਂ ਤਪਾ ਮੰਡੀ ਪਹੁੰਚੇ, ਕਿਰਨ ਬਿਊਟੀ ਸੈਲੂਨ। ਸਾਰੇ ਜਾਣਦੇ ਹੋ ਤੁਸੀਂ ਭੈਣ ਨੂੰ ਬਈ, ਬਹੁਤ ਜ਼ੀਰੋ ਲੈਵਲ ਤੋਂ ਉੱਠ ਕੇ ਇਹਨੇ ਆਪਦਾ ਸੈਲੂਨ ਆ ਜਿਹੜਾ ਇਹ ਕੰਮ ਕੀਤਾਗਾ, ਐਂ ਵੀ ਨਹੀਂ ਕੀਤਾ, ਮਿਹਨਤ ਕਰਕੇ। ਕੰਮ ਵੀ ਬੋਲਦਾ, ਕੰਮ ਵੀ ਬਹੁਤ ਸੋਹਣਾ ਕਰਦੀ ਹੈ ਕੁੜੀ, ਬਹੁਤ ਜ਼ਿਆਦਾ। ਤੇ ਕਿਰਨਾ, ਹਾਂ, ਕਿਹੜੇ ਕਿਹੜੇ ਆਫਰ ਲੱਗਿਆ ਦੱਸ ਦੇ ਕਿਰਾਂ, ਕਿਉਂਕਿ ਜਿਹੜੇ ਬਲੌਗ ਦੇਖਦੇ ਆ ਉਹ ਵੀ, ਉਹਨਾਂ ਨੂੰ ਵੀ ਆਫਰਾਂ ਦਾ ਪਤਾ ਲੱਗ ਜੂਗਾ।
ਉਹਨਾਂ ਨੂੰ
ਹਾਂਜੀ, ਹੇਅਰ ਤੇ ਲੱਗਿਆ ਵਾ ਤੇ ਸਕਿਨ ਤੇ ਲੱਗਿਆ ਵਾ ਵੀ।
ਤੇ ਹੇਅਰ ਤੇ ਸਕਿਨ ਦਾ ਕੰਮ ਤੁਸੀਂ ਇਹਦੀ ਇੰਸਟਾਗ੍ਰਾਮ ਆਈਡੀ ਹੈ ਕਿਰਨ ਬਿਊਟੀ, ਮੈਂ ਫੋਲੋ ਵੀ ਕੀਤਾ ਹੋਇਆ, ਕਿਰਨ ਬਿਊਟੀ _744 ਇੰਸਟਾਗ੍ਰਾਮ ਪੇਜ ਆ, ਉੱਥੇ ਇਹਨਾਂ ਦਾ ਕੰਮ ਦੇਖਿਓ, ਹੇਅਰ ਤੇ ਸਕਿਨ ਦਾ ਬੈਸਟ ਕੰਮ ਆ ਬਾਈ।
ਹਾਂ, ਉਹ ਚੈੱਕ ਕਰ ਸਕਦੇ ਹੋ, ਹਾਂ। ਤੇ ਪੇਜ ਨੂੰ ਵੀ ਫੋਲੋ ਕਰੋ। ਹਾਂ, 44। ਹਾਂਜੀ।
ਫਿਰ ਆਪੇ ਪਤਾ ਲੱਗ ਜੂ ਤੁਹਾਨੂੰ।
ਬਾਕੀ ਹਾਂ, ਬਾਕੀ ਆਫਰ ਤਾਂ ਲੱਗੀ ਆ। ਬਾਕੀ ਬਾਈ ਤੁਸੀਂ ਇਕੱਠੇ ਕੋਈ ਕੰਮ ਕਰਾਉਣ ਆਉਣੇ, ਉਹ 'ਚ ਵੀ ਤੁਹਾਡਾ ਮਾਨ ਤਾਨ ਕੀਤਾ ਜਾਊਗਾ।
ਹਾਂਜੀ, ਹਾਂ।
ਮਸਟ ਵਿਜ਼ਿਟ ਤਪਾ ਮੰਡੀ। ਕਿੱਥੇ ਆ ਲੋਕੇਸ਼ਨ ਕਿਰਨਾ, ਦੱਸ ਦੇ।
ਡਾਕਟਰ ਚੁਣੀ ਲਾਲ ਦੇ ਸਾਹਮਣੇ, ਨਿਊ ਲੇਡੀਜ਼ ਪਾਰਕ ਕੋਲੇ, ਤੇ ਬਾਕੀ ਬਾਇਓ ਦੇ ਵਿੱਚ ਨੰਬਰ ਹੈਗਾ ਗਾ।
ਬਹੁਤ ਬਹੁਤ ਭੈਣ ਬਾਈ ਦਿਲ ਦੀ ਅਮੀਰ ਕੁੜੀ ਆ, ਠੀਕ ਆ।
Thank
ਬਹੁਤ ਉਤਰਾਅ ਚੜ੍ਹਾਅ ਦੇਖੇ ਨੇ, ਪਰ ਕੰਮ ਬੋਲਦਾ ਇਹਦਾ। ਕੰਮ ਕਰਾ ਕੇ ਦੇਖਿਓ। ਮੈਂ ਉਹੀ ਨਹੀਂ ਬੋਲਦੀ ਹੁੰਦੀ, ਹਮੇਸ਼ਾ ਤੁਹਾਨੂੰ ਅੱਜ ਤੱਕ ਕਿਹਾ ਵੀ ਨਾ ਮੈਂ ਕਿਸੇ ਦੀ ਪ੍ਰਮੋਸ਼ਨ ਕਰਨ ਜਾਵਾਂ, ਠੀਕ ਆ, ਨਾ ਬਾਈ ਮੈਂ ਭੈਣ ਤੋਂ ਕੋਈ ਪੈਸੇ ਲੈਤੇ ਆ ਪ੍ਰਮੋਸ਼ਨ ਦੇ, ਠੀਕ ਆ।
ਦੁਕਾਨ ਦਿਖਾ ਦਿੰਦੇ ਆ ਬਾਹਰੋਂ।
ਹਾਂ, ਬਾਹਰੋਂ ਦਿਖਾ ਦਾਂਗੇ।
ਦੁਕਾਨ ਬਾਹਰੋਂ ਦਿਖਾ ਦਿੰਨੇ ਆ। ਇਹਨੇ ਬਹੁਤ ਗਰੀਬੀ ਝੱਲੀ ਆ ਕੁੜੀ ਨੇ, ਆਪਦਾ ਕੰਮ ਚਲਾਇਆਗਾ। ਸਾਰਿਆਂ ਨੇ ਬਾਂਹ ਫੜਨੀ ਆ, ਸਪੋਰਟ ਕਰਨੀ ਆ। ਅੱਜ ਮੈਂ, ਵੀਰਪਾਲ ਤੇ ਦਵਿੰਦਰ ਭੈਣ ਕੰਮ ਕਰਾਉਣ ਆਏ ਆ।
ਸਪੋਰਟ ਕਰਨੀ ਆ। ਹਾਈਡਰਾ ਫੇਸ਼ੀਅਲ ਕਰਾਉਣਾ ਨਹੀਂ।
ਹਾਂ, ਬੈਸਟ ਕੰਮ ਆ ਬਾਈ ਸਕਿਨ ਦਾ ਤੇ ਹੇਅਰ ਦਾ। ਮਸਟ ਵਿਜ਼ਿਟ ਐਟ ਤਪਾ ਮੰਡੀ। ਦਿਲ ਦਾ ਅਮੀਰ ਬੰਦਾ ਇਹ ਸਾਡਾ। ਲਓ ਬਈ, ਆਹ ਸਾਹਮਣੇ ਨਾ ਵੀਰੇ ਚੁੰਨੀ ਲਾਲ ਹਸਪੀਟਲ ਆ ਗਿਆ ਸਾਹਮਣੇ, ਹਨਾ? ਤੇ ਇੱਧਰ ਇੱਥੇ ਜੁੱਤੀਆਂ ਦੀ ਦੁਕਾਨ ਆ ਗਈ ਤੇ ਆਹ ਆਪਣੀ ਭੈਣ ਦਾ ਸੈਲੂਨ ਆ ਗਿਆ, ਨਾਲੇ ਅਕੈਡਮੀ ਆ, ਕਿਰਨ ਬਿਊਟੀ ਸੈਲੂਨ। ਉਹ ਬਾਈ ਨੰਬਰ ਦਿੱਤਾਗਾ 97818 58920, ਠੀਕ ਹੈ। ਇੱਥੇ ਬਾਈ skin, hair, skin, nail, makeup academy ਵੀ ਆ। ਮਤਲਬ ਤੁਸੀਂ ਇੱਥੇ ਕੰਮ ਸਿੱਖਣਾ ਤਾਂ ਕੰਮ ਸਿੱਖ ਵੀ ਸਕਦੇ ਹੋ, ਜ਼ਰੂਰੀ ਨਹੀਂ ਕਰਾਉਣਾ। ਤੇ ਕੋਰਸ ਵਾਸਤੇ ਤੁਹਾਨੂੰ ਵਧੀਆ ਡਿਸਕਾਊਂਟ ਦਿੱਤਾ ਜਾਊ, ਹਨਾ?
ਹਾਂਜੀ, ਬਾਕੀ ਜੇ ਕੁੜੀਆਂ ਚਾਹਵਾਨ ਸਿੱਖ ਕੇ ਬਾਹਰ ਕੰਮ ਕਰਨ ਦੀਆਂ, ਤਾਂ ਉਹਨਾਂ ਲਈ ਵੀ ਆਪਾਂ ਸਰਟੀਫਿਕੇਟ ਬਾਹਰਲਾ ਵੀ ਦਿੰਦੇ ਹਾਂ, ਆਪਦਾ ਰੋਜ਼ਗਾਰ ਖੋਲ ਸਕਦੀਆਂ ਨੇ ਕੁੜੀਆਂ।
ਹਾਂ, ਆਪਦਾ ਵੀ ਖੋਲ ਸਕਦੀਆਂ ਨੇ ਕੰਮ,
ਹਾਂਜੀ, ਹਾਂ, ਵਧੀਆ।
ਵਧੀਆ ਕੰਮ ਸਿਖਾ ਕੇ ਤੋਰੋਗੇ ਤੁਸੀਂ।
ਹਾਂਜੀ।
ਲਓ ਬਈ, ਠੀਕ ਹੈ, ਜ਼ਰੂਰ ਵਿਜ਼ਿਟ ਕਰਿਓ ਤਪਾ ਮੰਡੀ ਦੇ ਵਿੱਚ ਕਿਰਨ ਬਿਊਟੀ ਸੈਲੂਨ। ਆਪਣਾ ਤਾਂ ਭੈਣ ਨਾਲ ਬਹੁਤ ਪਿਆਰ ਆ, ਇਹਨੂੰ ਸਪੋਰਟ ਕਰਿਓ, ਠੀਕ ਹੈ ਬਈ। ਜਿਹੜਾ ਮਿਹਨਤ ਕਰਦਾ ਜ਼ਰੂਰ ਸਪੋਰਟ ਕਰਿਆ ਕਰੋ। ਲਓ ਬਈ, ਭੂਤ ਬਣੀਆਂ ਬੈਠੀਆਂ ਨੇ ਵਿੱਚ। ਕੋਈ ਗੱਲ ਨਹੀਂ ਗਾਇਸ, ਮੈਂ ਵੀ ਬਣਨ ਵਾਲੀ ਆ ਭੂਤ। ਇੱਧਰ ਇਹਦੇ ਤਾਂ ਮਸਾਜ ਸ਼ੁਰੂ ਹੋ ਗਈ ਤੇ ਰਿਜ਼ਲਟ ਦੇਖਾਂਗੇ। ਇਹਨਾਂ ਦੇ ਮੂੰਹ ਮੈਂ ਦੇਖੇ ਨੇ ਆਈਆਂ ਦੇ, ਤੁਸੀਂ ਮੇਰਾ ਮੂੰਹ ਹੁਣ ਦੇਖ ਲਓ, ਫਿਰ ਦੇਖਾਂਗੇ ਰਿਜ਼ਲਟ ਐਂਡ ਤੇ ਵੀ ਕਿਆ ਬਣੂਗਾ। ਲਓ ਬਈ, ਵੀਰਪਾਲ ਦਾ ਫੇਸ ਤਾਂ ਪੂਰਾ ਚਮਕ ਗਿਆ ਬਲੀਚ ਨਾਲ ਹੀ। ਬਲੀਚ ਕਿੰਨੀ ਵਧੀਆ ਹੈ ਨਾ, ਕਿੰਨੀ ਵਧੀਆ ਬਲੀਚ ਆ। ਦੇਖੀ, ਮੇਰਾ ਫੇਸ ਅਜੇ ਕਲੀਨ ਅਪ ਹੀ ਕੀਤਾ।
ਬਲੀਚ ਤੋਂ ਬਾਅਦ ਹੁਣ ਹਾਈਡਰਾ ਫੇਸ਼ੀਅਲ ਸ਼ੁਰੂ ਹੋਊਗਾ।
ਹੁਣ ਹੋਊਗਾ ਸਟਾਰਟ।
ਤੇ ਜੇ ਜ਼ਿਆਦਾ ਉਹ ਲੱਗਿਆ ਫਿਰ ਬਲੈਕ।
ਬਲੂ ਕਰਨਾ ਇਹਨਾਂ ਦੇ।
ਸਾਰੇ ਕਲਰ ਚੱਲਣਗੇ।
ਓਕੇ, ਇਹਨਾਂ ਦੇ ਸਾਰੇ ਚੱਲਣਗੇ, ਠੀਕ।
ਦੇਖ ਵੀ ਲਓ, ਨਿਸ਼ਾਨ ਨਿਸ਼ੂਨ ਆਉਂਦਾ ਕਿ ਨਹੀਂ।
ਇੱਧਰ ਵੀ ਵਧੀਆ ਬਣਿਆ ਹੋਇਆ ਹੈ ਨਾ ਸਾਰਾ ਇੱਧਰ ਵੀ। ਵੀਰਪਾਲ ਦਾ ਤਾਂ ਹੋ ਗਿਆ ਡਨ।
Hydra facial.
Hydra facial ਵਧੀਆ ਰਿਜ਼ਲਟ ਆ। ਮੇਰੇ ਵੀ ਕੱਲੀ ਹਜੇ ਬਲੀਚ ਹੋਈ ਹੈ, ਦੇਖ ਲੈ ਤੂੰ ਐ ਮਨ।
ਨਹੀਂ ਨਹੀਂ, ਬਹੁਤ ਵਧੀਆ ਰਿਜ਼ਲਟ ਆ।
ਨਹੀਂ ਨਹੀਂ, ਵਧੀਆ ਵਧੀਆ। ਹਾਂ, ਹੁਣ ਵੀਰਪਾਲ ਨੇ ਕਰਵਾਉਣਾ ਸਪਾ, ਕਹਿੰਦੀ ਲੱਗਦੇ ਤੇ ਸਪਾ ਵੀ ਕਰਾਉਣਾ।
ਹੁਣ ਮੈਂ ਹੇਅਰ ਸਪਾ ਕਰਾਂ।
ਸੂਟ ਸੋਹਣਾ ਲੱਗਿਆ ਵੀਰਪਾਲ ਮੈਨੂੰ ਤੇਰਾ।
ਸੋਹਣਾ ਲੱਗਿਆ।
ਹਾਂ, ਵਧੀਆ ਲੱਗਿਆ, ਅੱਛਾ ਲੱਗ ਰਿਹਾ, ਪਿਆਰਾ ਲੱਗਿਆ।
ਇਹ ਸਪੈਸ਼ਲ ਥੋੜਾ
ਲਓ ਬਈ, ਸਪਾ ਚੱਲਣ ਲੱਗ ਗਿਆ ਇੱਧਰ।
ਸਪਾ ਚੱਲਣ ਲੱਗ ਗਿਆ, ਚੱਲਿਆ ਤਾਂ ਨਹੀਂ, ਸਪਾ ਹੋ ਰਿਹਾ।
ਸਪਾ ਹੋ ਰਿਹਾ ਇੱਧਰ, ਸਪਾ ਹੋ ਰਿਹਾ ਵੀਰਪਾਲ ਦੇ ਵਾਲਾਂ ਤੇ।
ਮੈਂ ਵਲੌਗ ਪਬਲਿਕ ਕਰੀ ਜਾਂਦੀ ਹਾਂ।
ਕਰ ਦੋ ਜੀ, ਕਰ ਦੋ ਭੈਣ ਜੀ।
ਇਹ ਵੀ ਇੱਕ ਕੰਮ ਹੀ ਹੈ।
ਅੱਜ ਇਹ ਵੀ ਤਪੇ ਦੀ ਧਰਤੀ ਤੇ ਨਹੀਂ ਸੀ ਆਏ ਕਦੇ, ਅੱਜ ਆ ਹੀ ਗਏ।
ਹਾਂ।
ਦੇਖ ਓਏ ਮੀਂਹ ਦੇਖ ਵੀਰਪਾਲ ਪੂਰਾ।
ਨਹੀਂ ਯਾਰ।
ਕਿਆ ਬਾਤ ਹੈ, ਪੂਰਾ ਮੀਂਹ ਪੂਰਾ। ਲਓ ਬਈ, ਪੂਰਾ ਮੀਂਹ ਆ ਗਿਆ, ਇੰਨਾ ਕੁ ਜ਼ਿਆਦਾ, ਪੂਰਾ ਘੈਂਟ। ਕਿਆ ਬਾਤ ਹੀ ਹੋਈ ਪਈ ਅੱਜ ਤਾਂ ਮੀਂਹ ਵਾਲੀ ਤਾਂ। ਹੁਣ ਹੋਣ ਪਕੌੜੇ ਗੋਭੀ ਵਾਲੇ ਗਰਮ ਗਰਮ, ਭੱਠੀ ਚੱਲਦੀ ਹੋਵੇ, ਕੱਢੀ ਜਾਂਦੇ ਹੋਈਏ, ਚਾਹ ਹੋਵੇ, ਚਾਹ ਪੀ ਜਾਂਦੇ ਹੋਈਏ ਨਾਲ, ਹਨਾ ਵੀਰਪਾਲ?
ਆਹੋ।
ਕਿਆ ਬਾਤ ਹੋ ਜੇ, ਸੋਨੇ ਤੇ ਸੁਹਾਗਾ ਹੋ ਜੇ।
ਐਂਡ ਗੱਲ ਆ ਤੂੰ।
ਆਹ ਬੀਕਾਨੇਰ ਵਾਲੇ।
ਉਹ ਦੇਖ ਤਾਂ ਲੈ ਵੀਰਪਾਲ, ਕਿੰਨਾ ਕਿੰਨਾ ਪਾਣੀ ਖੜ ਗਿਆ।
ਠੀਕ ਹੈ ਜੀ, ਕੰਮ ਖਰਾਬ ਹੋ ਗਿਆ ਅੱਜ ਤੋਂ।
ਇਸੇ ਕਹਤੇ ਤਪਾ ਮੰਡੀ। ਲਓ ਬਈ ਗਾਇਸ, ਲਾਈਟ ਭੱਜ ਗਈ ਸੀਗੀ, ਹੁਣ ਲਾਈਟ ਆ ਗਈ। ਤੇ ਇੱਧਰ ਇਹਦਾ ਕੰਮ ਵੀ ਹੋਣ ਲੱਗ ਗਿਆ ਹੁਣ, ਲਾਤਾ ਇੱਥੇ ਵੀ ਮੂੰਹ ਜਾ, ਠੀਕ ਹੈ। ਫੇਰ ਮੇਰਾ ਕੰਮ ਕਿਤੇ ਸਟਾਰਟ ਹੋਊਗਾ।
ਬਸ ਆ ਫਿਰ ਕਰਾ ਕੇ ਜਾਵਾਂਗੇ ਹੁਣ।
ਹਾਂ, ਹੁਣ ਤਾਂ ਕਰਾ ਕੇ ਜਾਵਾਂਗੇ ਫਿਰ, ਹੁਣ ਤਾਂ ਮੇਰਾ ਵੀ ਹੋ ਹੀ ਜਾਊ।
ਹਾਂ, ਹੁਣ ਤਾਂ ਆਪਣਾ 10 ਮਿੰਟ ਲੇਟ ਕੀਤੇ ਚੱਕਰ ਵਾਲੀ ਗੱਲ ਹੀ ਨਹੀਂ।
ਲੇਟ ਹੋ ਜੇ ਕੋਈ ਚੱਕਰ ਨਹੀਂ ਹੈਗਾ, ਉਹੀ ਤਾਂ ਗੱਲ ਆ।
ਹੁਣ ਮੈਂ ਜਿਹੜੇ ਵਾਲ।
ਆ ਬਈ ਕੀ ਬਾਤ ਹੈ, ਬਹੁਤ ਫਰਕ ਪਿਆ, ਪੂਰਾ ਗਲੋ ਕਰੀ ਜਾਂਦਾ ਫੇਸ ਪੂਰਾ।
ਦੇਖੋ, ਕੋਈ ਫਿਲਟਰ ਨਹੀਂ, ਕੋਈ ਰਿੰਗ ਲਾਈਟ ਨਹੀਂ ਚੱਲਦੀ, ਬੰਦ ਆ ਰਿੰਗ ਲਾਈਟ ਬੰਦ ਹੈ।
ਹਾਂ, ਕੋਈ ਰਿੰਗ ਲਾਈਟ ਨਹੀਂ ਚੱਲਦੀ ਆ, ਦੇਖ ਲਓ ਬਾਈ, ਬੰਦ ਆ।
ਨੈਚੁਰਲ।
ਬਹੁਤ ਗਲੋ ਆ ਗਿਆ ਫੇਸ ਤੇ, ਸਾਫ਼ ਸਾਫ਼ ਲੱਗ ਰਿਹਾ, ਕਲੀਨ ਕਲੀਨ ਫੇਸ ਲੱਗ ਰਿਹਾ ਬਾਈ। ਮੈਂ ਯਕੀਨ ਨਹੀਂ ਸੀ ਕਰਦੀ ਹੁੰਦੀ ਪਹਿਲਾਂ ਇਹ ਫੇਸ਼ੀਅਲ ਤੇ, ਅੱਜ ਅੱਖੀਂ ਦੇਖਿਆ, ਹਾਂ ਹੁਣ ਯਕੀਨ ਆਇਆ।
ਹੁਣ ਆ ਗਈ।
ਕਿਸੇ ਨੇ ਵੀ ਕਰਵਾਉਣਾ ਬਈ, ਕਿਰਨਾ ਭੈਣ ਕੋਲ ਆ ਕੇ ਕਰਵਾ। ਦਵਿੰਦਰ ਦਾ ਫੇਸ ਤਾਂ ਬੜਾ ਖਰਾਬ ਹੋਇਆ ਪਿਆ ਸੀਗਾ, ਬਹੁਤ ਫਰਕ ਪੈ ਗਿਆ, ਸ਼ਾਇਦ 5 ਸਿਟਿੰਗਾਂ 'ਚ ਤਾਂ ਪੂਰੇ ਹੀ ਫਰਕ ਪੈ ਜਾਣਾ।
ਬਹੁਤ ਜ਼ਿਆਦਾ ਕਾਲ ਸੀ। ਹਾਂ, ਕਲੀਅਰ ਹੋ ਜਾਊਗਾ। ਹਾਂ।
ਲਓ ਵੀ ਆਪਣੀ ਸਕਿਨ ਦੇਖ ਲਓ ਗਾਇਸ, ਤੇ ਹੁਣ ਆਪਾਂ ਕਰਨ ਲੱਗੇ ਹਾਂ ਸਟਾਰਟ, ਫਿਰ ਐਂਡ ਤੇ ਦਿਖਾਉਂਗੀ ਮੈਂ ਤੁਹਾਨੂੰ ਮੇਰੀ ਸਕਿਨ ਇਹ ਕਿੱਦਾਂ ਦੀ ਹੋ ਗਈ ਆ। ਹਾਈਡਰਾ ਫੇਸ਼ੀਅਲ ਫਸਟ ਟਾਈਮ ਕਰਵਾ ਰਹੇ ਹਾਂ। ਠੀਕ ਹੈ,
ਹਾਂਜੀ, ਥੋੜਾ ਉੱਪਰ ਹੋ ਜਾਓ।
ਓਕੇ, ਇੱਥੇ ਸਰਾਣੇ ਤੇ ਰੱਖ ਲਾਂ।
ਹਾਂਜੀ, 2 ਮਿੰਟ। ਹਾਂ, ਹੁਣ।
ਲਓ ਬਈ ਮਿੱਤਰੋ, ਦੇਖ ਲਓ ਰਿਜ਼ਲਟ ਲਾਈਵ। ਵਾਹ ਜੀ ਵਾਹ, ਕੀ
ਬੰਦੇ ਬਰਨਾਲੇ ਨੂੰ ਮੈਨੂੰ ਕੁੜੀਆਂ ਦੇ ਲਹਿੰਗੇ ਨੂੰ ਐਂ ਚਕਾ ਦੂ ਭੈਣ।
ਕੀ ਕਹਿ ਸਕਦਾ ਹੁਣ?
ਅੱਜ ਤੜਕ ਦੀ ਘਰੇ ਨਹੀਂ ਵੜੀ।
ਫੋਨ ਤੇ ਫੋਨ ਆਈ ਜਾਂਦੇ ਆ, ਕਹਿੰਦੇ ਆ ਜਾਓ, ਪਹੁੰਚ ਜਾਓ।
ਚਲੋ ਚਲੀਏ ਬਾਈ, ਓਕੇ ਬਾਏ ਬਾਏ। ਜਿਹੜੀ ਕੱਢਣਾ ਸਾਰੀ ਗੱਡੀ ਰਿੱਕੀ, ਸਾਰੀ ਗੱਡੀ ਲਿਬੜ ਗਈ। ਛੱਡਿਓ ਆ, ਸਾਰੀ ਗੱਡੀ ਲਿਬੜ ਗਈ ਤੁਹਾਡੀ, ਪੂਰੀ ਭਿੱਜੀ ਪਈ ਆ। ਲਓ ਬਈ ਦੇ ਕ੍ਰੌਕਸ ਚੱਕ ਲਈਏ, ਸਾਰਾ ਸਮਾਨ ਚੱਕ ਲਈਏ। ਆ ਪਿਆ,
ਆਓ ਚੱਕ ਲਓ। ਇਹਦਾ ਡੱਬਾ,
ਉਹ ਪਿਆ।
ਇਹਦੇ ਬਲੌਗ ਬਣਾ ਲਈ ਮਾੜਾ।
ਲਓ ਵੀ ਜੁਝਾਰ ਨੇ ਤਾਂ ਉਹਦੇ ਗਧੇ ਗੇੜੇ ਪਾਤੇ। ਘਰੇ ਪਹੁੰਚ ਗਏ ਆਪਾਂ। ਇੱਧਰ ਦਾਦੀ ਕੋਲੇ ਆ ਜਾਓ, ਦਾਦੀ ਬੁਲਾਈ ਜਾਂਦੇ ਆ, ਲਿਆਓ ਦਾਦੀ ਕੋਲੇ।
ਯਾਰ ਮੇਰੇ ਕੋਲੇ ਲਿਆ ਉਰੇ। ਯਾਰ
ਓਏ
ਉਰੇ ਲਿਆ ਗੱਡੀ।
ਜਮਾ ਨਹੀਂ ਆਉਂਦਾ। ਲਓ ਬਈ ਮੱਛਰ ਇੰਨਾ ਕੁ ਜ਼ਿਆਦਾ ਹੋਇਆ ਪਿਆ। ਆਪਾਂ ਘਰੇ ਪਹੁੰਚ ਗਏ ਸੀਗੇ ਤੇ ਫੇਸ ਦਾ ਰਿਜ਼ਲਟ ਆ ਜਿਹੜਾ ਬਹੁਤ ਵਧੀਆ। ਫੇਸ ਤਾਂ ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਹਾਈਡਰਾ ਫੇਸ਼ੀਅਲ ਤੁਸੀਂ ਵੀ ਕਰਵਾ ਸਕਦੇ ਹੋ, ਬੈਸਟ ਲੱਗਿਆ ਮੈਨੂੰ ਤਾਂ। ਅੱਜ ਤੱਕ ਮੈਨੂੰ ਕੋਈ ਫੇਸ਼ੀਅਲ ਇੰਨਾ ਵਧੀਆ ਨਹੀਂ ਲੱਗਿਆ, ਹਾਈਡਰਾ ਫੇਸ਼ੀਅਲ ਵਧੀਆ ਲੱਗਿਆ ਪੂਰਾ। ਲਓ ਬਈ ਮਿੱਤਰੋ, ਆਪਾਂ ਆ ਗਏ ਸੀਗੇ ਵਾਪਸ ਘਰੇ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਰੋਟੀ ਪਾਣੀ ਛਕ ਲਿਆ, ਠੀਕ ਹੈ, ਤੇ ਦੁੱਧ ਵਗੈਰਾ ਹੁਣ ਪੀ ਲਿਆ। ਜੁਝਾਰ ਸਿੰਘ ਜੀ ਸੌਂ ਗਏ ਨੇ, ਟਾਈਮ ਹੋ ਗਿਆ 11:30 ਦਾ। ਤੇ ਬਾਈ ਬਲੌਗ ਦੀ ਕਰਨ ਲੱਗਿਆ ਸਮਾਪਤੀ। ਇਸੇ ਤਰ੍ਹਾਂ ਬਲੌਗਾਂ ਨੂੰ ਪਿਆਰ ਦਿੰਦੇ ਰਹੋ, ਠੀਕ ਹੈ। ਬਲੌਗ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦਾ ਲੱਗਿਆ। ਤੇ ਮਿਲਦੇ ਆਂ ਬਾਈ ਨੈਕਸਟ ਬਲੌਗ ਦੇ ਵਿੱਚ। ਖੁਸ਼ ਰਹੋ ਸਾਰੇ ਜਾਣੇ, ਤੰਦਰੁਸਤ ਰਹੋ, ਪਰਮਾਤਮਾ ਸਭ ਨੂੰ ਖੁਸ਼ਹਾਲ ਰੱਖੇ, ਠੀਕ ਹੈ, ਤੇ ਸਾਰਿਆਂ ਦੀ ਫੈਮਿਲੀ ਨੂੰ ਖੁਸ਼ ਰੱਖੇ ਤੇ ਵਾਹਿਗੁਰੂ ਸਭ ਤੇ ਮਿਹਰ ਭਰਿਆ ਹੱਥ ਰੱਖੇ। ਬਈ 4 ਦਿਨਾਂ ਦੀ ਜ਼ਿੰਦਗੀ ਆ, ਕੋਈ ਪਤਾ ਨਹੀਂ ਕਦੋਂ ਉੱਜੜ ਜਾਣਾ। ਸਾਰਿਆਂ ਨੇ ਖੁਸ਼ ਰਹੋ। Bye bye.